ਪਿਛਲੇ ਦਿਨੀ ਪਟਿਆਲਾ ਦੇ ਲੰਗੜੋਈ ਅਤੇ ਸ਼ੇਰ ਮਾਜਰਾ ਪਿੰਡ ਤੋਂ ਇੱਕ ਔਰਤ ਅਤੇ ਵਿਅਕਤੀ ਦੀ ਨਸ਼ਾ ਤਸਕਰੀ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਖਤ ਐਕਸ਼ਨ ਲੈਂਦੇ ਹੋਏ ਲੰਗੜੋਈ ਅਤੇ ਸ਼ੇਰ ਮਾਜਰਾ ਪਿੰਡ ਵਿੱਚ ਵੱਡੀ ਰੇਡ ਕੀਤੀ ਗਈ। ਇਸ ਦੌਰਾਨ ਪੁਲਿਸ ਦੀ ਰੇਡ ਤੋਂ ਪਹਿਲਾਂ ਹੀ ਨਸ਼ਾ ਤਸਕਰ ਘਰ ਛੱਡ ਤਾਲੇ ਲਗਾ ਕੇ ਭੱਜ ਗਏ, ਪਰ ਫਿਰ ਵੀ ਪੁਲਿਸ ਨੇ ਮੌਕੇ ਤੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ, ਜੋ ਪਿੰਡ ਵਿੱਚ ਅਕਸਰ ਨਸ਼ਾ ਤਸਕਰੀ ਕਰਦੀ ਸੀ। ਤੁਸੀਂ ਵੀ ਦੇਖੋ ਪੁਲਿਸ ਦੀ Live ਰੇਡ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਘਰਾਂ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਕਿਉਂਕਿ ਨਸ਼ਾ ਤਸਕਰੀ ਦੀ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਸੀ। ਕਈ ਮਾਮਲੇ ਇਹਨਾਂ ਘਰਾਂ ਦੀ ਜਾਂਚ ਹੋ ਰਹੀ ਹੈ, ਉਹਨਾਂ ਦੇ ਉੱਪਰ ਦਰਜ ਨੇ। ਇਸ ਕਰਕੇ
ਮੋਬਾਈਲ ਪਿੱਛੇ ਕਰ ਯਾਰ, ਕਮਾਲ ਕਰਨਾ ਯਾਰ, ਪਿੱਛੇ ਕਿਉਂ ਕਰਨਾ? ਆਪਣਾ ਪਿੱਛੇ ਕਰੋ ਨਾ, ਸਾਰਾ ਕਰ ਰਹੇ ਹਾਂ।
ਤੇ ਮੇਰੇ ਭੈਣ ਭਾਈ ਨੇ ਜੀ ਮੈਨੂੰ ਉਹ 50 ਦੇ ਦਿੰਦੇ ਨੇ। ਤੇ ਮੈਂ ਨਰੇਗਾ ਦਾ ਤਾਂ ਮੈਂ ਚੱਲ ਚੱਲ ਦਾਗ ਦੇ ਦਿੱਤੀ। ਮੇਰੇ ਘਰ ਵਾਲੇ 7 ਸਾਲ ਹੋ ਗਏ ਮੈਡਮ ਜੀ, ਬੇਟੇ ਨੂੰ ਵੀ 10 ਮਹੀਨੇ ਹੋ ਗਏ ਬੈਠੇ ਨੂੰ। ਇਹਦੇ ਅਸੀਂ ਤਾਂ ਕੋਈ ਮੁਰਦਾ ਸਬਜ਼ੀ ਦੇ ਮੈਨੂੰ ਕਾਤੋਂ ਫੜੋ ਨਾ ਫੜੋ।
ਸੋ ਇਹ ਤਸਵੀਰ ਦੇਖ ਰਹੇ ਹੋ ਕਿ ਇੱਕ ਮਹਿਲਾ ਨੂੰ ਜਿਹੜੀ ਹੈ ਪੁਲਿਸ ਜਿਹੜੀ ਹੈ ਉਹ ਲੈ ਕੇ ਜਾ ਰਹੀ ਹੈ।
ਦੇਖੋ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਹੁਕਮਾਂ ਮੁਤਾਬਕ ਜਿਹੜਾ ਪਿੰਡ ਲੰਗੜੋਈ ਹੈ ਤੇ ਇਹਦੇ ਨਾਲ ਲੱਗਵਾਂ ਪਿੰਡ ਸ਼ੇਰ ਮਾਜਰਾ ਹੈ, ਅਸੀਂ ਇੱਥੇ ਲਗਾਤਾਰ ਜਿਹੜੀ ਹੈ ਨਸ਼ਾ ਵਿਰੋਧੀ ਅਭਿਆਨ ਸਾਡਾ ਲਗਾਤਾਰ ਚੱਲ ਹੀ ਰਿਹਾ। ਪਹਿਲਾਂ ਵੀ ਅਸੀਂ ਇਸ ਪਿੰਡ ਦੇ ਵਿੱਚ ਕਈ ਵਾਰ ਕਾਰਡਨ ਸਰਚ ਆਪਰੇਸ਼ਨ ਕਰ ਚੁੱਕੇ ਹਾਂ ਤੇ ਬਹੁਤ ਜ਼ਿਆਦਾ ਇੱਥੇ ਰਿਕਵਰੀ ਵੀ ਹੋਈ ਹੈ, ਬਹੁਤ ਪਰਚੇ ਵੀ ਰਜਿਸਟਰ ਹੋਏ ਨੇ। ਸਾਲ 2023 ਦੇ ਵਿੱਚ ਜਿਹੜਾ ਲੰਗੜੋਈ ਪਿੰਡ ਦੇ ਵਿੱਚ ਹੁਣ ਤੱਕ 13 ਮੁਕੱਦਮੇ ਦਰਜ ਹੋਏ ਨੇ ਤੇ ਕਾਫੀ ਰਿਕਵਰੀ ਹੋਈ ਹੈ ਉਹਨਾਂ ਦੇ ਵਿੱਚ। ਅਸੀਂ ਘੱਟੋ ਘੱਟ 10 ਵਾਰੀ ਇਸ ਪਿੰਡ ਨੂੰ ਪੂਰਾ ਘੇਰ ਕੇ ਤੇ ਇੱਥੇ ਕਾਰਡਨ ਸਰਚ ਆਪਰੇਸ਼ਨ ਕੀਤਾ। ਇੱਕ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਕ ਔਰਤ ਚਿੱਟਾ ਵੇਚਦੀ ਦਿਖਾਈ ਦੇ ਰਹੀ ਹੈ। ਔਰਤ ਨੂੰ ਅਸੀਂ ਹੁਣ ਤੱਕ ਜਿਹੜਾ ਮੁੱਢਲੀ ਤੌਰ ਤੇ ਅਸੀਂ ਉਹਨੂੰ ਵੈਰੀਫਾਈ ਕੀਤਾ ਹੈ, ਉਹ ਇਸੇ ਪਿੰਡ ਦੀ ਲੇਡੀ ਰਹਿਣ ਵਾਲੀ ਹੈ ਜਿਹਦਾ ਨਾਮ ਹੈ ਗੋਗੀ।
ਗੋਗੀ ਪਤਨੀ ਜਰਨੈਲ ਸਿੰਘ, ਇਸ ਔਰਤ ਤੇ ਹੁਣ ਤੱਕ ਦੋ ਮੁਕੱਦਮੇ ਦਰਜ ਹੈ। ਇੱਕ ਪਿਛਲੇ ਸਾਲ ਦਰਜ ਹੋਇਆ ਸੀ ਅਗਸਤ ਦੇ ਮਹੀਨੇ ਦੇ ਵਿੱਚ ਤੇ ਉਸ ਤੋਂ ਬਾਅਦ ਉਹ ਬੇਲ ਤੇ ਆ ਗਈ, ਉਹ ਤੋਂ 20 ਗ੍ਰਾਮ ਚਿੱਟਾ ਬਰਾਮਦ ਹੋਇਆ ਸੀ ਤੇ ਜਨਵਰੀ ਦੇ ਵਿੱਚ ਫਿਰ ਉਦੋਂ 530 ਗੋਲੀਆਂ ਥਾਣਾ ਪਸਿਆਣਾ ਵੱਲੋਂ ਬਰਾਮਦ ਕੀਤੀਆਂ ਗਈਆਂ ਤੇ ਉਹ 'ਤੇ ਮੁਕੱਦਮਾ ਦਰਜ ਹੋਇਆ ਸੀ ਜਨਵਰੀ 23 ਦੇ ਵਿੱਚ ਤੇ ਪਿਛਲੇ ਮਹੀਨੇ ਜਿਹੜੀ ਜ਼ਮਾਨਤ ਤੇ ਆਈ ਹੈ। ਅਸੀਂ ਇਹਨੂੰ ਜਲਦੀ ਇਹ 'ਤੇ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਅਸੀਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਅਸੀਂ ਪਟਿਆਲਾ ਪੁਲਿਸ ਵੱਲੋਂ ਆਸ਼ਵਾਸਨ ਦਿੰਦੇ ਹਾਂ ਵੀ ਅਸੀਂ ਜਿਹੜੀ ਇਹ ਪਿੰਡ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀ ਚੱਲ ਰਹੀ ਹੈ ਨਸ਼ਾ ਵੇਚਣ ਵਾਲੀ, ਇਹਨੂੰ ਕਿਸੇ ਵੀ ਹਾਲਤ 'ਚ ਟੋਲਰੇਟ ਨਹੀਂ ਕਰਾਂਗੇ। ਜਿਹੜੇ ਵੀ ਬੰਦੇ ਇਸ ਦੇ ਪਿੱਛੇ ਇਨਵੋਲਵਡ ਨੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅੰਦਰ ਭੇਜਿਆ ਜਾਊਗਾ। ਕੱਲ੍ਹ ਵੀ ਇਸ ਪਿੰਡ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਵੱਲੋਂ ਵੀ ਕਾਰਡਨ ਸਰਚ ਆਪਰੇਸ਼ਨ ਕੀਤਾ ਗਿਆ। ਅੱਜ ਵੀ ਅਸੀਂ ਕਾਰਡਨ ਸਰਚ ਆਪਰੇਸ਼ਨ, ਜੇ ਕੁਛ ਵੀ ਜਿਹੜਾ ਬਰਾਮਦ ਹੁੰਦਾ, ਉਹਦੇ ਅਕੋਰਡਿੰਗ ਕੇਸ ਰਜਿਸਟਰ ਕੀਤਾ ਜਾਊਗਾ।
ਕੁਝ ਸਰ ਬਰਾਮਦਗੀ ਹੋਈ ਹੈ ਸਰ?
ਹੁਣ ਕੁਝ ਮਿਲੇ?
ਕੁਝ ਬਰਾਮਦਗੀ ਹੋਈ ਹੈ?
ਇਹ ਸਾਡੀ ਹਲੇ ਟੀਮ ਚੱਲ ਰਹੀ ਹੈ, ਸਾਡੀ ਟੀਮ ਵੱਲੋਂ ਜਿਹੜੀ ਕਾਰਡਨ ਸਰਚ ਆਪਰੇਸ਼ਨ ਚੱਲ ਰਿਹਾ, ਜਿਵੇਂ ਵੀ ਜੇ ਕੋਈ ਬਰਾਮਦਗੀ ਹੁੰਦੀ ਹੈ, ਉਹਦੇ ਅਕੋਰਡਿੰਗ ਕਾਰਵਾਈ ਕੀਤੀ।
ਲੇਕਿਨ ਦੇਖਿਆ ਜਾਏ ਤਾਂ ਟੀਮ ਆਉਣ ਤੋਂ ਪਹਿਲਾਂ ਹੀ ਪਿੰਡ ਵਾਲਾ ਪੂਰਾ ਖਾਲੀ ਹੋ ਕੇ ਚਲੇ ਗਏ। ਕੀ ਕੋਈ ਇਨਫੋਰਮੇਸ਼ਨ ਜਾਂ ਕੁਝ?
ਇਹ ਦੇਖੋ, ਇਹ ਕੱਲ੍ਹ ਜਦੋਂ ਕਾਰਡਨ ਸਰਚ ਆਪਰੇਸ਼ਨ ਹੋਇਆ, ਕੱਲ੍ਹ ਦੁਪਹਿਰ ਤੋਂ ਸਾਨੂੰ ਜਿਵੇਂ ਪਤਾ ਲੱਗਿਆ, ਉਸ ਤੋਂ ਬਾਅਦ ਹੀ ਕਾਫੀ ਲੋਕ ਜਿਹੜੇ ਇੱਥੋਂ ਘਰਾਂ ਨੂੰ ਲੋਕ ਲਾ ਕੇ ਚਲੇ ਗਏ ਨੇ। ਬਾਕੀ ਫਿਰ ਵੀ ਅਸੀਂ ਜਿਹੜੇ ਸਾਨੂੰ ਇਨਫੋਰਮੇਸ਼ਨ ਕੁਛ ਪਿੰਡ ਦੇ ਵਿੱਚੋਂ ਮਿਲੀ ਹੈ, ਉਹਦੇ ਅਕੋਰਡਿੰਗ ਅਸੀਂ ਸਰਚ ਆਪਰੇਸ਼ਨ ਕਰ ਰਹੇ ਹਾਂ।
ਇੱਕ ਔਰਤ ਕਿਹੜੀ ਲੇਡੀ ਕੌਣ ਲਿੱਤੀ ਹੈ ਤੁਸੀਂ ਜੀ?
ਹਾਂਜੀ,
ਇੱਕ ਔਰਤ ਕਸਟਡੀ 'ਚ ਲਿੱਤੀ ਹੈ ਜੀ।
ਅਸੀਂ ਉਹ ਚੈੱਕ ਕਰਦੇ ਹਾਂ ਜੀ, ਉਹ 'ਤੇ ਜਿਹੜਾ ਬਣਦੀ ਹੈ ਕਾਰਵਾਈ, ਜੇ ਕੁਛ ਮਿਲਿਆ ਸੀ ਉਹਦੇ ਅਕੋਰਡਿੰਗ ਕਰਾਂਗੇ।
ਉਹ ਲੇਡੀ ਜਿਹੜੀ ਵੀਡੀਓ ਵਾਇਰਲ ਜੋ ਲੇਡੀ ਮਿਲੀ ਤੁਹਾਨੂੰ ਇੱਥੇ ਲੇਡੀ ਕਿੱਥੇ?
ਨਹੀਂ, ਉਹ ਸਾਨੂੰ ਅੱਜ ਨਹੀਂ ਮਿਲੀ ਹੈਗੀ। ਉਹਦਾ ਨਾਮ ਗੋਗੀ ਕੌਰ ਹੈ, ਉਹਦੇ ਘਰ ਵਾਲੇ ਦਾ ਨਾਮ ਜਰਨੈਲ ਸਿੰਘ ਹੈ, ਉਹ 'ਤੇ ਪਹਿਲਾਂ ਦੋ ਮੁਕੱਦਮੇ ਦਰਜ ਹੈ।
ਤੇ ਉਹਦੀ ਕੋਈ ਪ੍ਰਾਪਰਟੀ ਵਗੈਰਾ ਵੀ ਨਾਲ ਸੀਲ ਕੀਤੀ ਜਾਊਗੀ, ਜਿਵੇਂ ਮੁਹਿੰਮ ਚੱਲ ਰਹੀ ਹੈ ਪੰਜਾਬ ਪੁਲਿਸ ਵੱਲੋਂ?
ਉਹ ਜਿਹੜੀ ਅਸੀਂ ਕਾਨੂੰਨ ਮੁਤਾਬਕ ਉਹਤੇ ਸਾਰੀ ਕਾਰਵਾਈ ਕਰਾਂਗੇ ਤੇ ਅਸੀਂ ਜਲਦ ਤੋਂ ਜਲਦ ਇਸ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਪੁਰਜੋਰ ਐਫਰਟ ਕਰਾਂਗੇ ਤੇ ਜਿਹੜਾ ਵੀ ਕੋਈ ਬੰਦਾ ਇਸ ਪਿੰਡ ਦੇ ਵਿੱਚ ਨਸ਼ਾ ਵੇਚੂਗਾ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ।
ਪਿੰਡ ਵੱਲੋਂ ਕਿਵੇਂ ਚੱਲ
ਸਰ, ਇਤਨੇ ਪਰਚੇ ਦਰਜ ਹੋਣ ਦੇ ਬਾਵਜੂਦ ਇਹ ਬੋਤਲਾਂ ਨਸ਼ਾ ਵੇਚ ਰਿਹਾ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਪਹਿਲਾਂ ਵੀ ਅਸੀਂ ਇਸ ਪਿੰਡ 'ਚ ਕਾਰਡਨ, ਅਸੀਂ ਇਸ ਪਿੰਡ 'ਚ ਮੀਟਿੰਗਾਂ ਵੀ ਕੀਤੀਆਂ ਨੇ। ਅੱਜ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇੱਕ ਸਿਵਲ ਮਹਿਕਮੇ ਦੀ ਟੀਮ ਵੀ ਆਈ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਲੋਕਾਂ ਨੂੰ ਨਸ਼ਾ ਵਿਰੋਧੀ, ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਦੱਸਣ ਬਾਰੇ। ਅਸੀਂ ਇਸ ਪਿੰਡ ਦੇ ਵਿੱਚ ਕਈ ਵਾਰ ਮੈਂ ਖੁਦ ਵੀ ਸੈਮੀਨਾਰ ਕੀਤੇ ਨੇ, ਕਿਉਂਕਿ ਮੈਂ ਪਹਿਲਾਂ ਡੀਐਸਪੀ ਸਮਾਣਾ ਤੈਨਾਤ ਰਿਹਾ। ਅਸੀਂ ਜੇ ਫਿਰ ਵੀ ਜਿਹੜੇ ਬੰਦੇ ਨਹੀਂ ਵੇਚਣੋਂ ਹਟਣਗੇ, ਅਸੀਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸਹਿਯੋਗ ਨਹੀਂ ਮਿਲ ਰਿਹਾ ਪਿੰਡ ਵੱਲੋਂ, ਜਿਹੜਾ ਚੈਕਿੰਗ ਕਰਾਈ ਜਾਂਦੇ ਆ, ਡਰ ਦੇ ਮਾਰੇ ਕੁੰਡੇ ਲਾਈ ਜਾ ਰਹੇ ਨੇ, ਡਰ ਰਹੇ ਨੇ ਲੋਕ ਕੀ
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਪਿੰਡ ਦੇ ਜਿਹੜੇ ਚੰਗੇ ਬੰਦੇ ਉਹ ਸਾਨੂੰ ਕੋਆਪਰੇਟ ਕਰ ਰਹੇ ਨੇ, ਸਾਨੂੰ ਸਮੇਂ-ਸਮੇਂ 'ਤੇ ਇਨਫੋਰਮੇਸ਼ਨ ਵੀ ਦਿੰਦੇ ਨੇ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਜਨਵਰੀ ਤੋਂ ਲੈ ਕੇ ਹੁਣ ਤੱਕ 13 ਮੁਕੱਦਮੇ ਇਸ ਪਿੰਡ ਦੇ ਜਿਹੜੇ ਨਸ਼ਾ ਵੇਚਣ ਵਾਲਿਆਂ 'ਤੇ ਦਰਜ ਹੋਏ ਨੇ। ਜਿਹੜੇ ਵਿਅਕਤੀ ਹੋਰ ਵੀ ਹੁਣ ਇਸ ਤਰ੍ਹਾਂ ਦੀ ਐਕਟੀਵਿਟੀ 'ਚ ਇਨਵੋਲਵ ਹੋਣਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers.
He is professional by plumbing, electrician, masonry work, carpentry. For more information, please contact him at www.checktrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।